ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਗਤ ਸੁਆਮੀ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਜੀਆਂ ਦੇ ਚਰਨਾਂ ਉੱਤੇ ਵੰਦਨਾ ਹੈ, ਨਮਸਕਾਰ ਹੈ। ਦੀਨ ਦੁਨੀ ਦੇ ਪਾਤਸ਼ਾਹ ਸਤਿਗੁਰੂ ਜੀਆਂ ਨੂੰ ਸਦਾ ਬਲਿਹਾਰਨੇ ਵਾਰਨੇ ਜਾਈਏ, ਮਹਾਰਾਜ ਨੂੰ ਧੰਨ ਆਖੀਏ। ਐਸੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਗਿਆ ਖਾਲਸਾ ਜੀ, ਜਨਮਾਂ ਜਨਮਾਂਤਰਾਂ ਦੀ ਮੈਲ ਉਤਰਦੀ ਹੈ, ਆਪਣੇ ਆਪੇ ਦੀ ਸੋਝੀ ਆਉਂਦੀ ਹੈ। ਸਤਿਗੁਰੂ ਜੀ ਦੀ ਖੁਸ਼ੀ ਤੇ ਸਤਿਗੁਰੂ ਜੀ ਦਾ ਪਿਆਰ ਖਾਲਸਾ ਜੀ ਮਿਲਦਾ ਹੈ। ਸਤਿਗੁਰੂ ਦੀ ਸ਼ਰਨ ਗਿਆ ਸੁਖ ਆਨੰਦ ਹਿਰਦੇ ਵਿੱਚ ਆ ਜਾਂਦਾ, ਖਿੜ ਜਾਂਦਾ ਹਿਰਦਾ, ਮੁਖ ਉੱਤੇ ਨੂਰ ਆ ਜਾਂਦਾ ਹੈ ਐਸੇ ਪਾਤਸ਼ਾਹ ਜੀਆਂ ਨੂੰ ਨਮਸਕਾਰ ਕਰਕੇ। ਪਰ ਹਿਰਦੇ ਵਿੱਚ ਪਿਆਰ, ਹਿਰਦੇ ਵਿੱਚ ਪ੍ਰੇਮ ਹੋਣਾ ਅਤ ਜ਼ਰੂਰੀ ਹੈ। ਜਿਨ੍ਹਾਂ ਦੇ ਹਿਰਦੇ ਵਿੱਚ ਸਤਿਗੁਰੂ ਜੀ ਦਾ ਪਿਆਰ ਹੈ, ਪ੍ਰੇਮ ਹੈ, ਉਹ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਕਮਲਾਂ ਨਾਲ ਜੁੜ ਕੇ ਅਗੰਮੀ ਖੁਸ਼ੀਆਂ ਹਾਸਲ ਕਰਦੇ। ਖਾਲਸਾ ਜੀ, ਇਹੋ ਜਿਹੇ ਗੁਰਮੁਖ ਜਿਨ੍ਹਾਂ ਨੇ ਮਹਾਰਾਜ ਦਾ ਨਾਮ ਜਪ ਕੇ, ਸਤਿਗੁਰੂ ਜੀ ਦੀ ਮਹਿਮਾ ਕਰਕੇ, ਸਤਿਗੁਰ ਸੱਚੇ ਪਾਤਸ਼ਾਹ ਦੇ ਗੁਣ ਗਾ ਕੇ, ਅੰਮ੍ਰਿਤ ਵੇਲੇ ਜਾ ਕੇ ਕਮਾਈਆਂ ਕਰਕੇ, ਘਾਲਣਾ ਘਾਲ ਕੇ, ਇਹੋ ਜਿਹੇ ਸ਼ੁਭ ਗੁਣ ਹਿਰਦੇ ਵਿੱਚ ਹਾਸਲ ਕੀਤੇ ਹਨ ਕਿ ਅੱਠੇ ਪਹਿਰ ਆਨੰਦ ਵਿੱਚ ਤੇ ਅੱਠੇ ਪਹਿਰ ਖੁਸ਼ੀ ਵਿੱਚ ਰਹਿੰਦੇ ਨੇ। ਸੋ ਵੇਖੋ, ਵੱਡੇ ਵੱਡੇ ਮਹਾਨ ਸ਼ਹੀਦ ਹੋਏ ਨੇ, ਭਾਈ ਤਾਰੂ ਸਿੰਘ ਸਾਹਿਬ ਜੀ ਵਰਗੇ। ਸੋ ਇਹ ਮਹਾਨ ਜਿੰਨੇ ਵੀ ਸੂਰਮੇ ਖਾਲਸਾ ਜੀ ਹੋਏ, ਹੱਸ ਹੱਸ ਕੇ ਸ਼ਹੀਦੀਆਂ ਦਿੱਤੀਆਂ ਨੇ। ਉਹ ਕਿਉਂ ਦਿੱਤੀਆਂ? ਕਿਉਂਕਿ ਹਿਰਦੇ ਵਿੱਚ ਆਨੰਦ ਹੀ ਇੰਨਾ ਸਤਿਗੁਰੂ ਜੀਆਂ ਨੇ ਬਖਸ਼ਿਆ ਹੋਇਆ ਸੀ, ਖੇੜਾ ਬਖਸ਼ਿਆ ਹੋਇਆ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰ ਵਿੱਚ ਇਵੇਂ ਭਿੱਜੇ ਹੋਏ ਸਨ ਕਿ ਪੈਰਾਂ ਦੀਆਂ ਖਾਲਸਾ ਜੀ ਉਂਗਲਾਂ, ਪੋਟੇ ਪੋਟੇ ਹੱਥਾਂ ਦੀਆਂ ਉਂਗਲਾਂ, ਸੋ ਕੱਲੇ ਕੱਲੇ ਬੰਦ ਨੂੰ ਕਟਵਾ ਕੇ ਟੋਕਰੀ ਵਿੱਚ ਪਵਾ ਲਿਆ, ਪਰ ਫਿਰ ਵੀ ਸਤਿਗੁਰੂ ਜੀ ਦਾ ਪਿਆਰ ਨਹੀਂ ਛੱਡਿਆ, ਮੱਥੇ ਤੇ ਉੱਤੇ ਵੱਟ ਨਹੀਂ ਪਾਇਆ, ਕਿਸੇ ਪ੍ਰਕਾਰ ਦੀ ਕੋਈ ਹਾਏ ਨਹੀਂ ਕੀਤੀ, ਕੋਈ ਸੀ ਨਹੀਂ ਕੀਤੀ, ਕਿਉਂਕਿ ਮਹਾਰਾਜ ਦਾ ਪ੍ਰੇਮ ਹੀ ਇੰਨਾ ਸਤਿਗੁਰੂ ਜੀ ਨੇ ਹਿਰਦੇ ਵਿੱਚ ਬਖਸ਼ਿਆ। ਸੋ ਐਸਾ ਸਮਰੱਥ ਸਤਿਗੁਰੂ ਕਿਤੇ ਨਹੀਂ ਮਿਲਣਾ ਖਾਲਸਾ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ ਹਨ। ਇਥੋਂ ਤੱਕ ਕਿ ਵੱਡੇ ਵੱਡੇ ਸਾਇੰਸਦਾਨ ਜੇ ਜਾਂ ਵੱਡੇ ਵੱਡੇ ਕਵੀ ਜਿਹੜੇ ਗੋਰਿਆਂ ਦੇ ਹੋਏ ਨੇ ਨਾ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਕੁਝ ਕੁ ਸ਼ਬਦਾਂ ਨੂੰ ਜਪਿਆ ਪੜ੍ਹਿਆ, ਉਹਨਾਂ ਨੇ ਇਥੋਂ ਤੱਕ ਕਹਿ ਦਿੱਤਾ ਹੈ ਕਿ ਸ੍ਰਿਸ਼ਟੀ ਦੇ ਉੱਤੇ ਜੇ ਸ੍ਰਿਸ਼ਟੀ ਨੂੰ ਜੋੜਨ ਵਾਸਤੇ ਕੋਈ ਚੀਜ਼ ਹੈ ਤੇ ਉਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਖਾਲਸਾ ਜੀ, ਸਾਰੀ ਲੁਕਾਈ ਦਾ ਵੈਰ ਖਤਮ ਵਾ ਕਰਨ ਵਾਸਤੇ ਇੱਕੋ ਇੱਕ ਸਤਿਗੁਰੂ ਦੀ ਸ਼ਰਨ ਹੈ। ਦੁਨੀਆ ਉੱਤੇ ਕੋਈ ਐਸਾ ਪੀਰ ਪੈਗੰਬਰ ਨਹੀਂ ਜਿਹੜਾ ਧਰਤੀ ਦੇ ਉੱਤੇ ਵੈਰ ਵਿਰੋਧ ਨਾਸ਼ ਕਰ ਦੇਵੇ, ਸਿਰਫ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਹੈ। ਪਰ ਅਫਸੋਸ ਸਾਡੀਆਂ ਇੰਨੀਆਂ ਕੁ ਖੋਟੀਆਂ ਬੁੱਧੀਆਂ ਹੋ ਚੁੱਕੀਆਂ ਕਿ ਅਸੀਂ ਸਤਿਗੁਰੂ ਜੀ ਦੇ ਦਰ ਨੂੰ ਸਿਰਫ ਇਹ ਮੰਨ ਲਿਆ ਕਿ ਇੱਥੋਂ ਇੱਕ ਚੀਜ਼ ਮਿਲਦੀ ਹੈ, ਇੱਥੋਂ ਆਹ ਵਾਲੀ ਚੀਜ਼ ਮਿਲਦੀ ਹੈ, ਇਹ ਤੋਂ ਇਲਾਵਾ ਅਸੀਂ ਮਹਾਰਾਜ ਨੂੰ ਜਾਣਦੇ ਤੱਕ ਨਹੀਂ।
ਇਹ ਤੋਂ ਇਲਾਵਾ ਸਾਡੀ ਸੋਚ ਹੀ ਨਹੀਂ ਜਾਂਦੀ। ਜਿਵੇਂ ਖਾਲਸਾ ਜੀ ਕੋਈ ਗਰੀਬ ਬੰਦਾ ਹੋਵੇ, ਉਹਦੇ ਅੱਗੇ ਸ਼ਾਹ ਕੋਈ ਵੱਡਾ ਤਗੜਾ ਸ਼ਾਹ ਸ਼ਾਹੂਕਾਰ ਉਹਨੂੰ ਕਵੇ ਵੀ ਮੈਂ ਤੇਰੇ ਤੇ ਬੜਾ ਖੁਸ਼ ਹਾਂ ਵੀ ਤੂੰ ਭਾਈ ਜੋ ਮੰਗਣਾ ਜੋ ਮੰਗਣਾ ਚਾਹੁੰਦਾ ਮੰਗ, ਮੈਂ ਸਭ ਕੁਝ ਤੈਨੂੰ ਦਊਂਗਾ। ਤੇ ਖਾਲਸਾ ਜੀ ਉਹ ਬੰਦਾ ਫਿਰ ਕਵੇ ਵੀ ਮੇਰੇ ਘਰੇ ਆਟਾ ਦੇ ਦੇ ਤੇ ਮੇਰੇ ਘਰੇ ਦਾਲ ਦੇ ਦੇ ਤੇ ਲੂਣ ਦੇ ਦੇ। ਉਹਦੀ ਸੋਚ ਇੱਥੇ ਹੀ ਖਲੋਤੀ ਹੈ। ਇਸੇ ਪ੍ਰਕਾਰ ਸਾਡੀ ਸੋਚ ਉੱਥੇ ਹੀ ਖਲੋਤੀ ਹੈ। ਅਸੀਂ ਕੀ ਕਰਦੇ ਹਾਂ? ਸੁੱਖ ਮੰਗਦੇ ਹਾਂ, ਧੀ ਪੁੱਤ ਮੰਗਦੇ ਹਾਂ, ਉਹਨਾਂ ਦੀ ਤਰੱਕੀ ਮੰਗਦੇ ਹਾਂ, ਪੈਸਾ ਮੰਗਦੇ ਹਾਂ, ਕਾਰੋਬਾਰ ਤਰੱਕੀਆਂ ਮੰਗੀ ਜਾਂਦੇ ਹਾਂ, ਦੁੱਖਾਂ ਦਾ ਨਾਸ਼, ਬਸ ਇੱਥੇ ਤੱਕ ਖਲੋਤੇ ਹਾਂ। ਇਹ ਤੋਂ ਅੱਗੇ ਸਾਡੀ ਸੋਚ ਹੀ ਨਹੀਂ ਜਾਂਦੀ। ਅਸੀਂ ਇੰਨੇ ਅਨਪੜ੍ਹ, ਪੜ੍ਹੇ ਲਿਖੇ ਅਨਪੜ੍ਹ ਹਾਂ। ਇਹ ਤੋਂ ਅੱਗੇ ਕੀ ਹੈ? ਦੇਖੋ, ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਮੰਗ ਲਈਏ ਨਾ ਕਿ ਸਤਿਗੁਰੂ ਜੀ ਸਾਨੂੰ ਤੁਸੀਂ ਚਾਹੀਦੇ ਹੋ, ਜਿਸ ਘਰ ਵਿੱਚ ਪਰਮੇਸ਼ਰ ਆ ਜਾਵੇ ਉਸ ਘਰ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ। ਪਰ ਕੋਈ ਐਸੀ ਵਿਰਲੀ ਜ਼ਬਾਨ ਹੈ, ਕੋਈ ਵਿਰਲੀ ਰਸਨਾ ਹੈ ਜਿਹੜੀ ਨਾਮ ਜਪ ਕੇ ਕਹਿੰਦੀ ਆ ਕਿ ਸਤਿਗੁਰੂ ਜੀ ਸਾਨੂੰ ਤੁਸੀਂ ਚਾਹੀਦੇ, ਸਾਨੂੰ ਕੋਈ ਪਦਾਰਥ ਨਹੀਂ ਚਾਹੀਦਾ। ਤੇ ਖਾਲਸਾ ਜੀ ਜਿੱਥੇ ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ ਆ ਜਾਵੇ, ਉੱਥੇ ਕਿਹੜੇ ਪਦਾਰਥਾਂ ਦੀ ਕਮੀ ਰਹਿੰਦੀ ਹੈ? ਪਦਾਰਥ ਤਾਂ ਆਪਣੇ ਆਪ ਆ ਜਾਂਦੇ। ਜਿਵੇਂ ਖਾਲਸਾ ਜੀ ਕੋਈ ਦੁਨਿਆਵੀ ਰਾਜਾ ਹੋਵੇ, ਉਹਨੇ ਕਿਸੇ ਨਗਰ ਵਿੱਚ ਜਾਣਾ ਹੋਵੇ, ਉਹ ਨਗਰ ਦੇ ਵਿੱਚ ਤਿੰਨ ਚਾਰ ਦਿਨ ਪਹਿਲਾਂ ਸਾਫ਼ ਸਫਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਵੀ ਫਲਾਣੇ ਭਾਈ ਰਾਜੇ ਨੇ ਇੱਥੇ ਆਉਣਾ। ਉਥੇ ਅਹਿਲਕਾਰ ਪਹਿਲਾਂ ਪਹੁੰਚ ਜਾਂਦੇ, ਉਥੇ ਕੰਗੀਆਂ ਬਸਤਰ ਚੰਗੇ, ਕੋਈ ਇਹੋ ਜਿਹੇ ਗਹਿਣੇ ਜਾਂ ਚੰਗੇ ਪ੍ਰਕਾਰ ਦੇ ਕੋਈ ਖਾਣ ਪਾਣ ਉਥੇ ਆਪਣੇ ਆਪ ਪਹਿਲਾਂ ਤਿਆਰ ਹੋ ਜਾਂਦੇ, ਰਾਜਾ ਮੜਕ ਨਾਲ ਜਾਂਦਾ। ਸੋ ਇਸੇ ਪ੍ਰਕਾਰ ਗੁਰੂ ਹੈ ਖਾਲਸਾ ਜੀ। ਜਦੋਂ ਅਸੀਂ ਆਪਣੇ ਗੁਰੂ ਨੂੰ ਮੰਗ ਲਾਂਗੇ ਨਾ ਕਿ ਸਤਿਗੁਰੂ ਜੀ ਤੁਸੀਂ ਆਵੋ, ਤੇ ਸਤਿਗੁਰੂ ਦੇ ਆਉਣ ਤੋਂ ਪਹਿਲਾਂ ਇਹ ਚੀਜ਼ਾਂ ਨਾਲ ਸਾਡਾ ਘਰ ਆਪਣੇ ਆਪ ਭਰ ਜਾਵੇ। ਪਰ ਅਸੀਂ ਚੀਜ਼ਾਂ ਤੱਕ ਸਹਿਮਤ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਦਾ ਪਿਆਰ ਨਹੀਂ ਮੰਗਦੇ, ਸਤਿਗੁਰੂ ਕੋਲੋਂ ਸਿੱਖੀ ਨਹੀਂ ਮੰਗਦੇ, ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਨਹੀਂ ਮੰਗਦੇ, ਅੰਮ੍ਰਿਤ ਵੇਲੇ ਦਾ ਜਾਗਣਾ ਨਹੀਂ ਮੰਗਦੇ। ਉਹ ਵਿਰਲੇ ਵਿਰਲੇ ਨੇ ਜਿਹੜੇ ਮੰਗਦੇ ਨੇ, ਤੇ ਪਰ ਉਹ ਮੰਗਦੇ ਤੇ ਜ਼ਰੂਰ, ਪਰ ਉਹਨਾਂ ਵਿੱਚ ਵੀ ਹਿਰਦੇ ਦੇ ਵਿੱਚ ਕਿਤੇ ਹਉਮੈ ਦਾ ਕਿਣਕਾ ਹੋਣ ਕਰਕੇ ਉਹ ਪੂਰੀ ਸਫਲਤਾ ਪ੍ਰਾਪਤ ਨਹੀਂ ਹੁੰਦੀ। ਅਸੀਂ ਅੱਜ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਖਾਲਸਾ ਜੀ ਜਾ ਕੇ ਉੱਥੇ ਦੇ ਦਰ ਦੀਆਂ ਮਹਾਰਾਜ ਦੀਆਂ ਖੁਸ਼ੀਆਂ ਲੈਂਦੇ ਹਾਂ। ਸੋ ਭਾਈ ਕੋਈ ਵਿਰਲੇ ਹਨ ਜਿਹੜੇ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਚੁਪਹਿਰਾ ਕੱਟਣ ਜਾਂਦੇ ਨੇ, ਇਸ ਕਰਕੇ ਕਿ ਮਹਾਰਾਜ ਸਾਡਾ ਨਿਤਨੇਮ ਪਰਪੱਕ ਹੋ ਜੇ, ਅਸੀਂ ਸੰਗਤ ਵਿੱਚ ਬੈਠ ਕੇ ਜਿਹੜਾ ਨਾਮ ਜਪਿਆ ਉਹ ਸਾਡੇ ਨਾਲ ਜਾਵੇ। ਕੋਈ ਵਿਰਲੇ ਨੇ ਜਿਹੜੀ ਇਹ ਆਸ ਲੈ ਕੇ ਜਾਂਦੇ, ਨਹੀਂ ਤੇ ਖਾਲਸਾ ਜੀ ਸਾਰੇ ਆਸਾਂ ਮੁਰਾਦਾਂ ਵਾਸਤੇ ਜਾਂਦੇ। ਜਿਸ ਵੇਲੇ ਆਸਾਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ, ਉਦੋਂ ਮਨ ਥਿੜਕਣ ਲੱਗ ਪੈਂਦਾ, ਉਦੋਂ ਸਾਡੇ ਸਰੀਰ ਨੂੰ ਗਰਮੀ ਵੀ ਲੱਗਣ ਲੱਗ ਪੈਂਦੀ ਹੈ, ਉਦੋਂ ਸਾਨੂੰ ਉੱਥੇ ਭੀੜ ਵੀ ਲੱਗਣ ਲੱਗ ਪੈਂਦੀ ਹੈ, ਉਦੋਂ ਸਾਡਾ ਮਨ ਵੀ ਨਹੀਂ ਕਰਦਾ। ਜਿਸ ਵੇਲੇ ਸਾਡੇ ਘਰ ਬਿਪਤਾ ਪਈ ਹੁੰਦੀ ਹੈ, ਉਸ ਵੇਲੇ ਅਸੀਂ ਭੱਜੇ ਜਾਂਦੇ ਹਾਂ, ਉਸ ਵੇਲੇ ਭਾਵੇਂ ਅਸੀਂ ਤੁਰ ਕੇ ਚਲੇ ਜਾਈਏ ਬੰਦਾ ਚਲਾ ਜਾਂਦਾ, ਪਰ ਜਿਸ ਵੇਲੇ ਸਤਿਗੁਰੂ ਜੀ ਦੀ ਰਹਿਮਤ ਹੋ ਜਾਂਦੀ ਹੈ, ਆਸ ਮੁਰਾਦ ਪੂਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਸਤਿਗੁਰੂ ਜੀ ਦੇ ਦਰ ਨੂੰ ਆਪਾਂ ਹਮੇਸ਼ਾ ਲਈ ਛੱਡ ਦਿੰਦੇ। ਉਦਮ ਨਹੀਂ ਕਰਦੇ ਕਿ ਉਸ ਵੇਲੇ ਅਸੀਂ ਚੁਪਹਿਰੇ ਕੱਟੇ ਸਨ ਤੇ ਸਾਡੇ ਤੇ ਕਿਰਪਾ ਹੋਈ ਸੀ, ਪਰ ਮੈਂ ਹੁਣ ਚੁਪਹਿਰੇ ਕੱਟਾਂ ਕਿ ਮੇਰੇ ਘਰ ਵਿੱਚ ਸਿੱਖੀ ਆ ਜਾਵੇ, ਮੇਰੇ ਬੱਚੇ ਮਹਾਰਾਜ ਨਾਲ ਜੁੜਨ, ਮੇਰੇ ਬੱਚੇ ਕੱਲ੍ਹ ਨੂੰ ਮੇਰੀ ਸਾਰ ਪੁੱਛਣ, ਮਹਾਰਾਜ ਮੈਨੂੰ ਮੌਤ ਆਉਣੀ ਹੈ, ਸੌਖੇ ਢੰਗ ਨਾਲ ਆਵੇ। ਖਾਲਸਾ ਜੀ, ਕਈ ਗੁਰਮੁਖ ਇਹੋ ਜਿਹੇ ਮੈਂ ਤੱਕੇ ਨੇ ਆਪਣੀ ਜ਼ਿੰਦਗੀ ਦੇ ਵਿੱਚ। ਇੱਕ ਗੁਰਮੁਖ ਸਨ, ਉਹ ਇਕੱਤੀ ਪਾਠ ਸ੍ਰੀ ਜਪਜੀ ਸਾਹਿਬ ਦੇ ਕਰਦੇ ਸਨ। ਤੇ ਮੈਂ ਉਹਨਾਂ ਨੂੰ ਇੱਕ ਵਾਰ ਪੁੱਛਿਆ ਵੀ ਤੁਹਾਡੀ ਕੋਈ ਆਸ ਮੁਰਾਦ ਹੋਵੇਗੀ, ਤੁਸੀਂ ਇਕੱਤੀ ਪਾਠ ਕਰਦੇ ਹੋ ਡੇਲੀ। ਉਹਨਾਂ ਨੇ ਪਤਾ ਕੀ ਕਿਹਾ? ਉਹ ਕਹਿੰਦੇ ਮੈਂ ਇਕੱਤੀ ਪਾਠ ਇਸ ਕਰਕੇ ਕਰਦਾ ਕਿ ਸਤਿਗੁਰੂ ਜੀ, ਇੱਕ ਤਾਂ ਜਦੋਂ ਮੈਂ ਮਰਾਂ ਤੇ ਮੈਨੂੰ ਦੁੱਖ ਨਾ ਹੋਵੇ, ਮੈਨੂੰ ਦੁੱਖ ਤੋਂ ਬਹੁਤ ਡਰ ਲੱਗਦਾ। ਜਦੋਂ ਮੇਰੀ ਮੌਤ ਹੋਵੇ, ਮੇਰੀ ਸੁਖਾਲੀ ਮੌਤ ਹੋਵੇ ਮਹਾਰਾਜ, ਮੈਂ ਤੁਰਿਆ ਫਿਰਦਾ ਹੀ ਚਲਾ ਜਾਵਾਂ। ਤੇ ਨਾਲ ਮੇਰੀ ਇੱਕ ਮੰਗ ਹੈ ਕਿ ਸਤਿਗੁਰੂ ਜੀ ਆਪ ਜੀ ਦੇ ਸਿੰਘ ਮੈਨੂੰ ਲੈਣ ਆਉਣ ਜਾਂ ਆਪ ਜੀ ਲੈਣ ਆਓ, ਇਹ ਮੇਰੀ ਆਸ ਹੈ। ਦੇਖੋ ਗੁਰਮੁਖਾਂ ਦੀ ਆਸ ਕਿਹੋ ਜਿਹੀ ਹੁੰਦੀ। ਸੋ ਖਾਲਸਾ ਜੀ ਵੇਖੋ, ਵੱਡੀ ਗੱਲਬਾਤ ਹੈ, ਜਿਹਦੇ ਹਿਰਦੇ ਵਿੱਚ ਪ੍ਰੇਮ ਹੋਵੇ ਉਹੀ ਲੋਕ ਇਹੋ ਜਿਹੀਆਂ ਆਸਾਂ ਰੱਖਦੇ। ਇੱਕ ਹੋਰ ਸਿੰਘ ਖਾਲਸਾ ਜੀ ਦਾਸ ਨਾਲ ਦਾਸ ਨੇ ਉਹਦੇ ਦਰਸ਼ਨ ਮੇਲੇ ਕੀਤੇ ਸੀਗੇ, ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਏ ਤੋਂ ਸੀਗੇ। ਉਹ ਸੁਖਮਨੀ ਸਾਹਿਬ ਦੇ ਪੰਜ ਪਾਠ ਡੇਲੀ ਕਰਦੇ ਸੀਗੇ ਤੇ ਮੂਲ ਮੰਤਰ ਦਾ ਜਾਪ ਚੌਦਾਂ ਮਾਲਾ, ਪੰਦਰਾਂ ਮਾਲਾ, ਵੀਹ ਮਾਲਾ ਇਦਾਂ ਕਰਦੇ ਸੀ। ਸਵਾ ਲੱਖ ਪਾਠ ਤਾਂ ਉਹ ਝੱਟ ਹੀ ਕਰ ਲੈਂਦੇ ਸੀ। ਉਹਨਾਂ ਨਾਲ ਦਾਸਰੇ ਦਾ ਮੇਲ ਮਿਲਾਪ ਹੋਇਆ ਇੱਕ ਵਾਰ। ਉਹਨਾਂ ਨੂੰ ਪੁੱਛਣਾ ਕੀਤਾ ਵੀ ਤੁਹਾਡੀ ਕੋਈ ਆਸ ਮੁਰਾਦ ਹੋਣੀ ਮਹਾਰਾਜ ਕੋਲੋਂ, ਤੁਸੀਂ ਕੀ ਮੰਗਦੇ ਹੋ? ਪਤਾ ਨਹੀਂ ਗੁਰੂ ਸਾਹਿਬ ਦੀ ਕਿਹੋ ਜਿਹੀ ਖੇਡ ਹੈ ਕਿ ਵੈਸੇ ਕੋਈ ਅਭਿਆਸੀ ਜਾਂ ਕੋਈ ਇਹੋ ਜਿਹਾ ਕੋਈ ਸਿੰਘ ਖਾਸ ਕਰਕੇ ਕਿਸੇ ਨੂੰ ਕੁਝ ਦੱਸਦਾ ਨਹੀਂ, ਪਰ ਮਹਾਰਾਜ ਦੀ ਪਤਾ ਨਹੀਂ ਕੀ ਰਹਿਮਤ ਹੈ, ਕੋਈ ਗੁਪਤ ਖੇਡ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਦਾਸ ਨਾਲ ਰੱਖੀ ਹੋਈ ਕਿ ਜਦੋਂ ਮੈਂ ਕਿਸੇ ਨਾਲ ਵਾਰਤਾਲਾਪ ਕਰਦਾ ਉਹ ਆਪਣੀ ਚੀਜ਼ ਮੈਨੂੰ ਜ਼ਰੂਰ ਦੱਸਦਾ, ਤੇ ਉਹ ਦੱਸਣ ਕਰਕੇ ਮੇਰਾ ਮਨ ਬੜਾ ਦ੍ਰਿੜ ਹੁੰਦਾ ਕਿ ਮੈਨੂੰ ਵੀ ਜ਼ਰੂਰ ਇਹ ਚੀਜ਼ ਕਰਨੀ ਚਾਹੀਦੀ ਹੈ। ਸੋ ਆਪਣੇ ਆਪ ਹੀ ਅਭਿਆਸੀਆਂ ਦਾ ਮੇਲ ਹੋ ਜਾਂਦਾ ਤੇ ਆਪਣੇ ਆਪ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਕਈ ਰਾਜ਼ ਦੱਸ ਦਿੰਦੇ। ਸੋ ਉਹਨਾਂ ਨੂੰ ਜਦੋਂ ਮੈਂ ਪੁੱਛਿਆ ਵੀ ਤੁਹਾਡੀ ਕੀ ਆਸ ਹੋਵੇਗੀ, ਵੀ ਕੀ ਆਸ ਤੁਸੀਂ ਰੱਖੀ ਹੈ ਮਹਾਰਾਜ ਅੱਗੇ, ਤੇ ਉਹਨਾਂ ਨੇ ਇਹ ਕਹਿੰਦੇ ਵੀ ਮੈਂ ਪੰਜ ਸੁਖਮਨੀ ਸਾਹਿਬ ਦੇ ਪਾਠ ਇਸ ਵਾਸਤੇ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਮੇਰਾ ਮਨ ਨਾ ਥਿੜਕੇ, ਬਾਣੀ ਤੋਂ ਮੇਰਾ ਮਨ ਕਦੇ ਨਾ ਥਿੜਕੇ। ਜਦੋਂ ਮੈਨੂੰ ਕੋਈ ਕਵੇ ਜਾਂ ਮੇਰੇ ਕੋਲੇ ਸਮਾਂ ਹੋਵੇ, ਮੇਰਾ ਮਨ ਮੈਨੂੰ ਕਵੇ ਵੀ ਚੱਲ ਬਾਣੀ ਪੜ੍ਹੀਏ, ਇਹ ਪੰਜ ਪਾਠ ਮੈਂ ਇਸ ਕਰਕੇ ਕਰਦਾ। ਤੇ ਫਿਰ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਮੂਲ ਮੰਤਰ ਦਾ ਅਭਿਆਸ? ਕਹਿੰਦੇ ਮੂਲ ਮੰਤਰ ਦਾ ਅਭਿਆਸ ਮੈਂ ਇਸ ਕਰਕੇ ਕਰਦਾ ਕਿ ਮੇਰੇ ਹੁਣ ਬੱਚੇ ਮਤਲਬ ਗੁਰੂ ਸਾਹਿਬ ਦੀ ਕਿਰਪਾ ਵਾਲੇ ਬਾਣੀ ਪੜ੍ਹਨ ਵਾਲੇ, ਤੇ ਮੈਂ ਇਸ ਕਰਕੇ ਮੂਲ ਮੰਤਰ ਦਾ ਅਭਿਆਸ ਕਰਦਾ ਕਿ ਕਲਗੀਧਰ ਪਾਤਸ਼ਾਹ ਜੀ ਮੇਰੀਆਂ ਜਿੰਨੀਆਂ ਵੀ ਪੀੜ੍ਹੀਆਂ ਜਾਂ ਜਿੰਨੀਆਂ ਵੀ ਕੁੱਲਾਂ ਅੱਗੇ ਆਉਣੀਆਂ, ਉਹ ਸਾਰੀਆਂ ਕੁੱਲਾਂ ਵਿੱਚ ਆਪ ਜੀ ਦੇ ਸਿੱਖ ਹੋਣ, ਆਪ ਜੀ ਦੀ ਸਿੱਖੀ ਹੋਵੇ। ਦੇਖੋ ਖਾਲਸਾ ਜੀ, ਉਹ ਗੁਰਮੁਖ ਆਪਣੇ ਵਾਸਤੇ ਕੁਛ ਨਹੀਂ ਮੰਗ ਰਿਹਾ, ਸਿਰਫ ਉਹਨੇ ਇਹ ਮੰਗਿਆ ਕਿ ਮੇਰਾ ਮਨ ਨਾ ਥਿੜਕੇ, ਤੇ ਬਾਅਦ ਚ ਉਹਨੇ ਆਪਣੀ ਕੁੱਲ ਵਿੱਚ ਸਿੱਖੀ ਮੰਗਣ ਵਾਸਤੇ ਇਹ ਜਾਪ ਰੱਖੇ ਹੋਏ। ਇਹੋ ਜਿਹੇ ਗੁਰਮੁਖ ਧਰਤੀ ਤੇ ਸਜੇ ਹੋਏ, ਜਿਨ੍ਹਾਂ ਕਰਕੇ ਖਾਲਸਾ ਜੀ ਇਹ ਧਰਤੀ ਖਲੋਤੀ ਹੋਈ ਹੈ। ਨਹੀਂ ਤੇ ਪੰਜਾਬ ਦੇ ਲੋਕ ਸਤਿਗੁਰੂ ਜੀਆਂ ਨੂੰ ਛੱਡ ਕੇ ਕੋਈ ਇੱਛਾਧਾਰੀ ਨਾਗ ਦੀ ਜਗ੍ਹਾ ਬਣਾ ਕੇ ਬੈਠਾ, ਕੋਈ ਪੀਰਾਂ ਦੀ ਜਗ੍ਹਾ ਬਣਾ ਕੇ ਬੈਠਾ, ਕੋਈ ਕਿਸੇ ਪ੍ਰਕਾਰ ਦੇ ਪੀਰ, ਕੋਈ ਕਿਸੇ ਪ੍ਰਕਾਰ ਦੇ, ਜਿਨ੍ਹਾਂ ਦੇ ਖਾਲਸਾ ਜੀ ਕਦੇ ਜ਼ਿੰਦਗੀ 'ਚ ਨਾਂ ਨਹੀਂ ਸੁਣੇ ਜਾਂ ਕਿਤਾਬਾਂ 'ਚ ਨਹੀਂ ਪੜ੍ਹੇ, ਪੁਰਾਤਨ ਇਤਿਹਾਸਾਂ ਵਿੱਚ ਨਾਂ ਨਹੀਂ ਆਉਂਦੇ ਜਿਹੋ ਜਿਹੇ, ਉਹੋ ਜਿਹੇ ਲੋਕਾਂ ਨੇ ਨਾਂ ਰੱਖ ਕੇ ਚਾਰ ਇੱਟਾਂ ਲਾ ਕੇ ਉੱਥੇ ਦੀਵੇ ਜਗਾਉਂਦੇ ਫਿਰਦੇ। ਪੂਰਿਆਂ ਸਤਿਗੁਰਾਂ ਜੀ ਨੂੰ ਛੱਡ ਕੇ ਇਹ ਲੋਕਾਂ ਨੂੰ ਪਤਾ ਨਹੀਂ ਕਦੋਂ ਸਮਝ ਆਵੇਗੀ। ਜਿਸ ਵੇਲੇ ਧਰਤੀ ਧੱਸ ਜਾਵੇਗੀ ਨਾ ਪੈਰਾਂ ਥੱਲਿਓਂ, ਉਸ ਵੇਲੇ ਇਹਨਾਂ ਦੇ ਮੂੰਹੋਂ ਵਾਹਿਗੁਰੂ ਨਿਕਲਣਾ, ਵਾਹਿਗੁਰੂ ਸ਼ਬਦ ਤੋਂ ਬਿਨਾਂ ਕੋਈ ਹੋਰ ਸ਼ਬਦ ਨਹੀਂ ਨਿਕਲ ਸਕਦਾ।
ਖਾਲਸਾ ਜੀ, ਇੱਕ ਵਾਰ ਨਾ ਇੱਕ ਦਾਸਰੇ ਨਾਲ ਹੋਈ ਸੀ ਗੱਲ। ਅਸੀਂ ਸ੍ਰੀ ਦਰਬਾਰ ਸਾਹਿਬ ਸੇਵਾ ਕਰਨ ਜਾਂਦੇ ਹੁੰਦੇ ਸੀ ਗੁਰੂ ਸਾਹਿਬ ਦੀ ਕਿਰਪਾ ਸਦਕਾ, ਤੇ ਉੱਥੇ ਅਸੀਂ ਅੱਠ ਦਸ ਜਾਣੇ ਸੀਗੇ ਸੇਵਾ ਕਰਦੇ ਜਿਸ ਵੇਲੇ, ਉੱਥੇ ਇੱਕ ਪਰਿਵਾਰ ਮਿਲਿਆ ਸਾਨੂੰ, ਚਾਰ ਕੁ ਜੀ ਸੀਗੇ ਉਹਨਾਂ ਦੇ, ਤੇ ਉਹ ਨਾ ਮਤਲਬ ਸਿਰਫ ਮਹਾਰਾਜ ਦੇ ਦਰ ਨੂੰ ਵੇਖਣ ਆਏ ਸੀ, ਕੋਈ ਉਹਨਾਂ ਦੀ ਸ਼ਰਧਾ ਭਾਵਨਾ ਨਹੀਂ ਸੀਗੀ, ਸਿਰਫ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਘਰ ਸੁਣਿਆ ਸੀ ਵੀ ਗੋਲਡਨ ਟੈਂਪਲ ਆ, ਉਹ ਵੇਖ ਕੇ ਆਈ। ਤੇ ਜਦੋਂ ਉਹ ਨਾ ਸਾਡੇ ਨਾਲ, ਅਸੀਂ ਜਦੋਂ ਫ੍ਰੀ ਹੋਏ ਸੀ ਉੱਥੇ ਬੈਠੇ, ਤੇ ਉਹ ਵੀ ਬੰਦਾ ਉੱਥੇ ਬੈਠਾ, ਉਹ ਆਪਸ ਵਿੱਚ ਸਾਰੇ ਜਣੇ ਗੱਲਾਂ ਕਰਦੇ ਵੀ ਹਾਂ ਸਹੀ ਆ, ਵੀ ਸੋਹਣਾ ਸਾਰਾ ਕੁਝ ਬੜਾ ਸੋਹਣਾ ਬਣਾਇਆ, ਜਿਹੜੇ ਬੰਦੇ ਨੇ ਵੀ ਇਹ ਬਣਾਇਆ ਹੋਊਗਾ ਇਹਦੀ ਦਿੱਖ ਬੜੀ ਸੋਹਣੀ ਆ, ਵੀ ਦਿੱਖ ਕਰਕੇ ਇੱਥੇ ਲੋਕੀ ਬਹੁਤ ਆਉਂਦੇ ਆ, ਵੀ ਆਹ ਸੋਨਾ ਲੱਗਾ ਹੋਇਆ, ਇੱਕ ਜਲ ਦੇ ਵਿੱਚ ਸਰੋਵਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਿਲਡਿੰਗ ਬਣੀ, ਇੱਦਾਂ ਕਹਿਣ ਉਹ ਵੀ ਜਗ ਜਗ ਜਗਮਗ ਜਗਮਗ ਰਾਤ ਨੂੰ ਹੁੰਦੀ ਆ, ਮਤਲਬ ਵੇਖਣ ਵਾਸਤੇ ਬਹੁਤ ਸੋਹਣੀ ਚੀਜ਼ ਆ ਤੇ ਲੋਕੀ ਤਾਂ ਆਉਂਦੇ। ਜਦੋਂ ਨਾ ਇੱਦਾਂ ਅਸੀਂ ਇਹ ਚੀਜ਼ ਦੀ ਗੱਲ ਸੁਣੀ, ਸਾਡੇ 'ਚ ਇੱਕ ਸਿੰਘ ਸੀ, ਉਹਨੇ ਅਸੀਂ ਤਾਂ ਜਵਾਬ ਦੇਣਾ ਸੀ, ਉਹਨੇ ਪਹਿਲਾਂ ਦੇ ਦਿੱਤਾ। ਉਹਨੂੰ ਕਹਿੰਦੇ ਵੀ ਤੁਸੀਂ ਸਿਰਫ ਮੈਨੂੰ ਲੱਗਦਾ ਕਿ ਤੁਸੀਂ ਇਸ ਸਥਾਨ ਨੂੰ ਵੇਖਣ ਵਾਸਤੇ ਆਏ ਹੋ। ਉਹ ਕਹਿੰਦੇ ਵੀ ਹਾਂਜੀ ਬਿਲਕੁਲ ਅਸੀਂ ਵੇਖਣ ਵਾਸਤੇ ਆਏ ਹਾਂ, ਵੀ ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ ਹੈਗਾ। ਉਹ ਵਾਹਿਗੁਰੂ ਜਾਣ ਉਹ ਕਿੱਥੋਂ ਦੇ ਸੀਗੇ। ਤੇ ਜਦੋਂ ਵਾਰਤਾਲਾਪ ਚੱਲੀ, ਅਸੀਂ ਉਹਨਾਂ ਨਾਲ ਪੂਰਾ ਇੱਕ ਘੰਟਾ ਲਾਇਆ। ਇੱਕ ਘੰਟਾ ਲਾਉਣ ਤੋਂ ਬਾਅਦ ਸਾਰੀ ਉਹਨਾਂ ਨੂੰ ਗੱਲ ਦੱਸੀ। ਜਿਸ ਵੇਲੇ ਉਹਨਾਂ ਨੂੰ ਪਤਾ ਲੱਗਾ ਹਨਾ, ਤੇ ਉਸ ਵੇਲੇ ਉਹ ਬੰਦਿਆਂ ਨੇ ਕਿਹਾ, ਇੰਨੀ ਉਹਨਾਂ ਦੇ ਅਦਬ ਸਤਿਕਾਰ ਉਹਨਾਂ ਦੇ ਹਿਰਦੇ ਵਿੱਚ ਆਇਆ ਵੀ ਇਹ ਸਥਾਨ ਕੋਈ ਘੁੰਮਣ ਵਾਲਾ ਸਥਾਨ ਨਹੀਂ ਹੈ। ਉਹ ਬੰਦੇ ਕਹਿੰਦੇ ਵੀ ਸਾਡੇ ਏਰੀਏ ਤੇ ਇਹੋ ਚੀਜ਼ ਫੈਲੀ ਹੋਈ ਆ ਵੀ ਇੱਕ ਧਰਤੀ ਤੇ ਗੋਲਡਨ ਟੈਂਪਲ ਆ, ਵੇਖਣ ਵਾਲੀ ਚੀਜ਼ ਆ, ਜਿੱਦਾਂ ਤਾਜ ਮਹਿਲ ਆ, ਇੱਦਾਂ ਦਰਬਾਰ ਸਾਹਿਬ ਆ। ਇਹੋ ਜਿਹੀ ਲੋਕਾਂ ਦੀ ਕਈਆਂ ਦੀ ਸੋਚਣੀ ਜਿਨ੍ਹਾਂ ਨੂੰ ਗਿਆਨ ਨਹੀਂ ਹੈਗਾ। ਪਰ ਉਹ ਗਿਆਨ ਕਿਉਂ ਨਹੀਂ ਉਹਨਾਂ ਨੂੰ ਆਇਆ? ਕਿਉਂਕਿ ਸਾਡੀ ਜ਼ਬਾਨ ਫਿੱਟੀ ਹੋਈ ਹੈ। ਅਸੀਂ ਹੈ ਤਾਂ ਗੁਰਸਿੱਖ, ਸਿੱਖਾਂ ਦੇ ਘਰ ਜੰਮੇ ਹੋਏ, ਅਸੀਂ ਆਪਣੇ ਸਿਰ ਤੇ ਕੇਸ ਨਹੀਂ ਰੱਖੇ, ਆਪ ਸਿੱਖੀ ਨਹੀਂ ਕਮਾਈ, ਆਪ ਸਤਿਗੁਰਾਂ ਦਾ ਜੀਵਨ ਸਾਨੂੰ ਨਹੀਂ ਪਤਾ, ਸਾਨੂੰ ਇਹ ਨਹੀਂ ਪਤਾ ਦਸਾਂ ਪਾਤਸ਼ਾਹੀਆਂ ਦੇ ਨਾਂ ਕੀ ਨੇ, ਦਸਾਂ ਪਾਤਸ਼ਾਹੀਆਂ ਨੇ ਕਿਹੜੇ ਕਿਹੜੇ ਕੌਤਕ ਕੀਤੇ। ਤੁਸੀਂ ਆਮ ਕਰਕੇ ਪੁੱਛ ਕੇ ਵੇਖ ਲਓ ਕਿਸੇ ਬੰਦਿਆਂ ਨੂੰ, ਆਮ ਕਰਕੇ ਅੱਜ ਕੱਲ੍ਹ ਦੀ ਜਨਤਾ ਨੂੰ ਪੁੱਛ ਕੇ ਦੇਖ ਲਓ ਵੀ ਭਾਈ ਤੂੰ ਦਸਾਂ ਪਾਤਸ਼ਾਹੀਆਂ ਦੇ ਦਸ ਸਥਾਨ ਗਿਣਾ ਦੇ, ਉਹਨੂੰ ਇਹ ਨਹੀਂ ਪਤਾ ਹੋਊਗਾ। ਇੱਕ ਵਾਰ ਕਿਸੇ ਨੂੰ ਅਸੀਂ ਪੁੱਛਿਆ ਵੀ ਸੀਗਾ, ਉਹ ਗਿਆਨ ਬਹੁਤ ਬੰਦਾ ਦੇ ਰਿਹਾ ਸੀ ਚੜ੍ਹਦੀ ਕਲਾ ਵਾਲਾ, ਤੇ ਅਸੀਂ ਉਹਨੂੰ ਇੱਕ ਵਾਰ ਪੁੱਛਿਆ, ਉਹ ਸਾਡੇ ਨਾਲ ਇੱਕ ਸਿੰਘ ਸੀ, ਕਿਉਂਕਿ ਦਾਸ ਨਾਲ ਅਭਿਆਸੀ ਇੱਕ ਦੋ ਹੁੰਦਾ ਸੀ ਪਹਿਲਾਂ, ਉਹ ਕਹਿੰਦਾ ਵੀ ਇਹ ਬੰਦਾ ਅੰਦਰੋਂ ਖਾਲੀ ਆ, ਵੀ ਇਹਨੇ ਸਿਰਫ ਕਿਤਾਬਾਂ ਪੜ੍ਹੀਆਂ ਤੇ ਕਿਤਾਬਾਂ ਪੜ੍ਹ ਕੇ ਇਹ ਸੁਣਾਉਂਦਾ ਬੰਦਾ। ਉਹਨਾਂ ਨੇ ਉਹਨੂੰ ਪੁੱਛਿਆ ਵੀ ਭਲਿਆ ਵੀ ਬਹੁਤ ਸੋਹਣਾ ਤੂੰ ਗਿਆਨ ਲੋਕਾਂ ਨੂੰ ਦੇ ਰਿਹਾ, ਤੇ ਇੱਦਾਂ ਕਰ ਸਾਨੂੰ ਦੱਸ ਵੀ ਗੁਰੂ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਕਿਹੜਾ? ਤੇ ਉਹ ਕਹਿੰਦਾ ਵੀ ਗੋਇੰਦਵਾਲ। ਚਲੋ ਮਹਾਰਾਜ ਗੋਇੰਦਵਾਲ ਸਾਹਿਬ ਵੀ ਰਹੇ ਆ, ਚੜ੍ਹਦੀ ਕਲਾ ਉਹਨਾਂ ਦਾ ਸਥਾਨ ਹੋਇਆ। ਕਹਿੰਦੇ ਚਲੋ ਚੜ੍ਹਦੀ ਕਲਾ। ਤੇ ਕਹਿੰਦੇ ਆਹ ਜਿਹੜਾ ਦਰਬਾਰ ਸਾਹਿਬ ਸਥਾਨ ਹੈ ਇਹ ਕਿਹਨਾਂ ਦਾ? ਕਹਿੰਦਾ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ। ਉਹ ਮਤਲਬ ਉਹਨਾਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਵੀ ਸਤਿਗੁਰੂ ਦੇ ਸਥਾਨ ਕਿਹੜੇ ਨੇ। ਜਦੋਂ ਅਸੀਂ ਆਪਾਂ ਕਿਸੇ ਸਥਾਨ ਤੇ ਦਰਸ਼ਨ ਕਰਨ ਜਾਂਦੇ ਹਾਂ ਨਾ ਖਾਲਸਾ ਜੀ, ਹਮੇਸ਼ਾ ਇੱਕ ਗੱਲ ਨੂੰ ਯਾਦ ਰੱਖੋ, ਪਹਿਲਾਂ ਜਿਸ ਸਥਾਨ ਦੀ ਤੁਸੀਂ ਯਾਤਰਾ ਚੱਲੇ ਹੋ, ਮੰਨ ਲਓ ਤੁਸੀਂ ਬਾਹਰੋਂ ਆਏ ਹੋ ਪੰਜਾਬ, ਪੰਜਾਬ ਆ ਕੇ ਹੁਣ ਤੁਸੀਂ ਪਲਾਨ ਕੀਤਾ ਵੀ ਅਸੀਂ ਹਜ਼ੂਰ ਸਾਹਿਬ ਜਾਣਾ, ਅਸੀਂ ਪਟਨਾ ਸਾਹਿਬ ਜਾਣਾ, ਅਸੀਂ ਗੁਰੂ ਕੀ ਕਾਂਸ਼ੀ ਜਾਣਾ, ਦਰਬਾਰ ਸਾਹਿਬ ਜਾਣਾ, ਸ੍ਰੀ ਅਨੰਦਪੁਰ ਸਾਹਿਬ ਜਾਣਾ ਜਾਂ ਕਿੱਥੇ ਵੀ ਜਾਣਾ, ਤੇ ਭਾਈ ਘਰ ਬਹਿ ਕੇ ਪਹਿਲਾਂ, ਅੱਜ ਕੱਲ੍ਹ ਤਾਂ ਨੈਟ ਆ, ਸਾਰਾ ਕੁਝ ਹੀ ਮਿਲ ਜਾਂਦਾ, ਪਹਿਲਾਂ ਉਸ ਸਥਾਨ ਦੀ ਜਾਣਕਾਰੀ ਲਓ ਵੀ ਉਸ ਸਥਾਨ ਤੇ ਸਤਿਗੁਰਾਂ ਨੇ ਕੀ ਕਿਰਪਾ ਕੀਤੀ ਹੈ, ਕਿਹੜਾ ਉੱਥੇ ਵਰ ਹੈ, ਕੀ ਚੀਜ਼ ਉੱਥੇ ਕਰਨ ਨਾਲ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ, ਕਿਵੇਂ ਸਤਿਗੁਰੂ ਜੀ ਨੇ ਉੱਥੇ ਸੇਵਾ ਕੀਤੀ। ਫਿਰ ਖਾਲਸਾ ਜੀ ਉਸ ਸਥਾਨ ਤੇ ਜਾਣ ਦਾ ਅਦਬ ਸਰੀਰ ਵਿੱਚ ਆਉਂਦਾ, ਮਨ ਵਿੱਚ ਆਉਂਦਾ। ਤੇ ਅਦਬ ਨਾਲ ਜਦੋਂ ਅਸੀਂ ਕਿਸੇ ਦੇ ਦਰ ਜਾਂਦੇ ਹਾਂ, ਜਦੋਂ ਕਿਸੇ ਵੀ ਦਰ ਜਾਂਦੇ ਹਾਂ, ਫਿਰ ਉੱਥੋਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਮਹਾਰਾਜ ਦੀ ਕਿਰਪਾ ਹੁੰਦੀ। ਸਦਾ ਹੀ ਮਹਾਰਾਜ ਦੇ ਦਰ ਨੂੰ ਭਾਈ ਜਦੋਂ ਜਾਂਦੇ ਹੋ, ਥੋੜ੍ਹਾ ਜਿਹਾ ਪਿੱਛੇ ਗੱਡੀਆਂ ਰੋਕ ਕੇ, ਅੱਜ ਕੱਲ੍ਹ ਤਾਂ ਚਲੋ ਪਾਰਕਾਂ ਹੀ ਮਹਾਰਾਜ ਦੇ ਘਰ ਬਣ ਗਈਆਂ, ਨਹੀਂ ਤੇ ਪੁਰਾਤਨ ਲੋਕਾਂ ਦਾ ਇਹ ਜਿਹੜਾ ਸੀ, ਪੁਰਾਤਨ ਸਿੰਘ ਸੀ ਨਾ ਜਿਹੜੇ ਖਾਲਸਾ ਜੀ, ਦੂਰੋਂ ਦੂਰੋਂ ਚੱਲ ਕੇ ਆਉਂਦੇ ਜਾਂ ਗੱਡਿਆਂ ਤੇ ਬਹਿ ਕੇ ਆਉਣਾ, ਕਿਸੇ ਪ੍ਰਕਾਰ ਘੋੜਿਆਂ ਤੇ ਆਉਂਦੇ ਸੀ। ਜਿਸ ਵੇਲੇ ਅਸਾਮ ਦਾ ਰਾਜਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਆਇਆ ਨਾ, ਅਸਾਮ ਦੇ ਰਾਜਾ ਤੇ ਉਹਦੀ ਮਾਤਾ, ਤੇ ਖਾਲਸਾ ਜੀ ਕੀਰਤਪੁਰ ਸਾਹਿਬ ਤੋਂ ਪਿੱਛੋਂ, ਕੀਰਤਪੁਰ ਸਾਹਿਬ ਤੋਂ ਵੀ ਪਿੱਛੇ ਉਹ ਘੋੜਿਆਂ ਤੋਂ ਉਤਰ ਗਏ ਸੀਗੇ। ਇਹਨਾਂ ਮਹਾਰਾਜ ਦੇ ਘਰ ਦਾ ਅਦਬ ਸਤਿਕਾਰ ਲੋਕ ਕਰਦੇ ਸੀ ਵੀ ਚੱਲ ਕੇ ਜਾਣਾ, ਜਿੰਨੇ ਕਦਮ ਮਹਾਰਾਜ ਦੇ ਦਰ ਵੱਲ ਨੂੰ ਚੱਲਾਂਗੇ ਲੇਖੇ ਵਿੱਚ ਪੈਣਗੇ। ਤੇ ਅੱਜ ਸਾਡੇ ਚਲੋ ਸਾਡੀਆਂ ਕਮੀਆਂ ਵੀ ਹੋ ਗਈਆਂ ਜਾਂ ਸਮੇਂ ਦਾ ਹਿਸਾਬ ਕਿਤਾਬ ਵੀ ਹੋ ਗਿਆ, ਫਿਰ ਵੀ ਸਾਨੂੰ ਆਪਣੇ ਜਦੋਂ ਪਾਰਕਾਂ ਦੇ ਵਿੱਚ ਗੱਡੀ ਲਾ ਲਈਏ ਨਾ, ਉਸ ਤੋਂ ਬਾਅਦ ਵੀ ਗੁਰੂ ਘਰ ਦੇ ਵਿੱਚ ਵੀ ਸਾਨੂੰ ਬਹੁਤਾ ਚੱਲਣਾ ਚਾਹੀਦਾ। ਗੁਰੂ ਘਰਾਂ ਦੇ ਵਿੱਚ ਬਹੁਤਾ ਚੱਲਣ ਨਾਲ ਕਦਮ ਕਦਮ ਲੇਖੇ ਲੱਗਦਾ। ਜਦੋਂ ਤੁਸੀਂ ਹਜ਼ੂਰ ਸਾਹਿਬ ਜਾਓ, ਉੱਥੋਂ ਦੇ ਸਿੰਘ ਜਿਹੜੇ ਨੇ ਨਾ ਮਹਾਰਾਜ ਦੇ ਦਰਬਾਰ ਦੀਆਂ ਬਹੁਤ ਪਰਿਕਰਮਾ ਕਰਦੇ, ਪੰਜ ਪੰਜ ਪਰਿਕਰਮਾ, ਦਸ ਦਸ ਪਰਿਕਰਮਾ, ਨਿਸ਼ਾਨ ਸਾਹਿਬਾਂ ਦੀਆਂ ਦਸ ਦਸ ਪਰਿਕਰਮਾ ਕਰਦੇ। ਏਡੀ ਗੁਰੂ ਸਾਹਿਬ ਦੀ ਕਿਰਪਾ ਹੈ। ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੇ ਸਥਾਨਾਂ ਦਾ ਅਦਬ ਕਰਦੇ, ਸਤਿਗੁਰ ਦਾ ਅਦਬ ਕਰਦੇ, ਮਹਾਰਾਜ ਉਹਨਾਂ ਨੂੰ ਬੇਅੰਤ ਖੁਸ਼ੀਆਂ ਬਖਸ਼ਦੇ। ਸਾਨੂੰ ਖਾਲਸਾ ਜੀ ਮਹਾਰਾਜ ਦੇ ਦਰ ਤੇ ਜਾਣਾ ਨਹੀਂ ਆਉਂਦਾ, ਮਹਾਰਾਜ ਦੇ ਦਰ ਤੇ ਖਲੋ ਕੇ ਅਰਦਾਸ ਕਰਨੀ ਨਹੀਂ ਆਉਂਦੀ, ਕੋਈ ਮਰਿਆਦਾ ਸਾਨੂੰ ਪਤਾ ਨਹੀਂ ਹੁੰਦੀ, ਇਸ ਕਰਕੇ ਸਾਡੀ ਕਈ ਵਾਰ ਬਹੁਤੀ ਅਰਦਾਸ ਸੁਣੀ ਨਹੀਂ ਜਾਂਦੀ। ਸਤਿਗੁਰ ਸੱਚੇ ਪਾਤਸ਼ਾਹ ਮਰਿਆਦਾ ਪੁਰਸ਼ੋਤਮ ਹਨ। ਸਤਿਗੁਰ ਸੱਚੇ ਪਾਤਸ਼ਾਹ ਨੂੰ ਮਰਿਆਦਾ ਤੇ ਰਹਿਤ ਬਹੁਤ ਸੋਹਣੀ ਲੱਗਦੀ ਹੈ। ਜਿਹੜਾ ਰਹਿਤੀਆ ਸਿੰਘ ਹੈ ਉਹ ਤੇ ਬੜੀ ਬੇਅੰਤ ਕਿਰਪਾ ਹੁੰਦੀ। ਫਿਰ ਖਾਲਸਾ ਜੀ ਕਈ ਪਰਿਵਾਰ ਇਹੋ ਜਿਹੇ ਹਨ ਜਿਹੜੇ ਘਰੋਂ ਇਸ਼ਨਾਨ ਕਰਕੇ ਵੀ ਮਹਾਰਾਜ ਦੇ ਘਰ ਜਾਂਦੇ। ਸਾਨੂੰ ਹਮੇਸ਼ਾ ਚਾਹੀਦਾ ਆਪਣੇ ਬੱਚਿਆਂ ਨੂੰ ਵੀ ਲੈ ਕੇ ਭਾਈ। ਇੱਕ ਮੇਰੀ ਬੇਨਤੀ ਹੋਰ ਆ, ਜਿਨ੍ਹਾਂ ਦੇ ਬੱਚੇ ਬਹੁਤ ਛੋਟੇ ਨੇ ਖਾਲਸਾ ਜੀ, ਕਈ ਹਰਿਮੰਦਰ ਸਾਹਿਬ ਵਰਗੇ ਪਵਿੱਤਰ ਸਥਾਨ, ਸੱਚਖੰਡ ਹੈ ਖਾਲਸਾ ਜੀ ਧਰਤੀ ਦੇ ਉੱਤੇ, ਉਹ ਉਸ ਸਥਾਨ ਤੇ ਬੱਚਿਆਂ ਨੂੰ ਅਸੀਂ ਡਾਇਪਰ ਲਾ ਕੇ ਲੈ ਕੇ ਜਾਂਦੇ ਹਾਂ, ਸਾਰਾ ਗੰਦ ਮੰਦ ਚੱਕ ਕੇ ਤੇ ਮਹਾਰਾਜ ਦੇ ਦਰਬਾਰ ਤੱਕ ਲੈ ਕੇ ਜਾਂਦੇ ਹਾਂ, ਉਹ ਸਾਡੇ ਹਿੱਸੇ ਪਾਪ ਪੈਂਦਾ, ਪੁੰਨ ਨਹੀਂ ਪੈਂਦਾ। ਜਿਸ ਵੇਲੇ ਤੁਹਾਨੂੰ ਪਤਾ ਬੱਚਾ ਬਹੁਤ ਛੋਟਾ, ਤੁਸੀਂ ਭਾਈ ਬਾਹਰ ਹੀ ਉਹਨੂੰ ਦਰਸ਼ਨ ਮੇਲੇ ਕਰਵਾ ਲਓ ਪਰਿਕਰਮਾ ਦੇ ਵਿੱਚ, ਪਰ ਮਹਾਰਾਜ ਦੇ ਕੋਲ ਨਾ ਉਹਨਾਂ ਨੂੰ ਲੈ ਕੇ ਜਾਵੋ, ਕਿਉਂਕਿ ਬੱਚਿਆਂ ਦੇ ਕੋਲ, ਬੱਚੇ ਬੇਸ਼ੱਕ ਕਈ ਹੁਣ ਗਿਆਨ ਦੇਣਗੇ, ਬੱਚੇ ਤਾਂ ਰੱਬ ਦਾ ਰੂਪ ਨੇ, ਪਰ ਸਤਿਗੁਰ ਸੱਚੇ ਪਾਤਸ਼ਾਹ ਦੀ ਮਰਿਆਦਾ ਰੱਬ ਆਪਣੇ ਰੱਬ ਸਰੂਪ ਤੋਂ ਵੀ ਵੱਡੀ।
ਮਹਾਰਾਜ ਨੇ ਆਪਣੇ ਤੋਂ ਵੱਡੀ ਆਪਣੀ ਰਹਿਤ ਆਖੀ। ਮਹਾਰਾਜ ਨੇ ਕਹਿਣਾ ਨਾ ਕੀਤਾ ਕਿ ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਰਹਿਤ ਪਿਆਰੀ ਹੈ। ਜਿਹੜਾ ਰਹਿਤਵਾਨ ਹੋਊਗਾ ਉਹ ਸਿੱਖ ਪਿਆਰਾ ਹੈ। ਸਿੱਖ ਵਿੱਚ ਕੋਈ ਇਹੋ ਜਿਹੀ ਭਾਵਨਾ ਨਹੀਂ ਕਿ ਸਿੱਖ ਮੈਨੂੰ ਪਿਆਰਾ ਲੱਗਦਾ। ਸਤਿਗੁਰ ਕਹਿੰਦੇ ਸਿੱਖ ਵਿੱਚ ਜਿਹੜੀ ਧਾ ਜਿਹੜੀ ਰਹਿਤ ਹੈ ਨਾ ਸਿੱਖ ਦੇ ਅੰਦਰ, ਉਹ ਮੈਨੂੰ ਪਿਆਰੀ ਲੱਗਦੀ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰਨ। ਆਓ ਜਿਹੜੀ ਅੱਜ ਦੀ ਹੱਡ ਬੀਤੀ ਹੈ ਸਰਵਣ ਕਰੀਏ। ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਭੈਣ ਹੋਣਾਂ ਨੇ ਸੁਣਾਉਣਾ ਕੀਤੀ ਹੈ। ਉਹ ਭੈਣ ਕਹਿੰਦੇ ਕਿ ਮੇਰਾ ਰਿਸ਼ਤਾ ਹੋਇਆ ਬਾਹਰ, ਜਿਹੜੇ ਮੇਰੇ ਹਸਬੈਂਡ ਸੀਗੇ ਉਹ ਅਮਰੀਕਾ ਤੋਂ ਸਨ। ਜਦੋਂ ਮੇਰਾ ਵਿਆਹ ਹੋਇਆ ਉਹ ਡੇਢ ਕੁ ਮਹੀਨਾ ਦੋ ਕੁ ਮਹੀਨੇ ਵਾਸਤੇ ਆਏ ਸੀ। ਸਾਡਾ ਵਿਆਹ ਹੋਇਆ ਤੇ ਉਸ ਤੋਂ ਬਾਅਦ ਮੇਰੇ ਪੇਪਰ ਵਗੈਰਾ ਸਾਰਾ ਕੁਝ ਬਣਾ ਕੇ ਉਹ ਲੈ ਗਏ ਸੀ ਵੀ ਅਸੀਂ ਸਭ ਕੁਝ ਕਰ ਲਾਂਗੇ, ਇੱਥੇ ਸਾਡੀ ਸਾਰਾ ਕੁਝ ਹੁੰਦਾ, ਜੋ ਪੇਪਰ ਕਾਰਵਾਈ ਹੁੰਦੀ ਸਭ ਕੁਝ ਹੋ ਗਿਆ। ਪਰ ਉਹ ਭੈਣ ਕਹਿੰਦੀ ਕਿ ਮੈਂ ਉਹ ਡੇਢ ਮਹੀਨੇ ਦੇ ਵਿੱਚ ਇੱਕ ਆਈਡੀਆ ਜਿਹਾ ਲਾ ਲਿਆ ਕਿ ਮੈਨੂੰ ਲੱਗਦਾ ਸੀ ਕਿ ਜਿਹੜਾ ਮੇਰਾ ਘਰ ਵਾਲਾ ਹੈ ਉਹ ਕਿਸੇ ਨਾਲ ਗੱਲ ਕਰਦਾ ਵੀ। ਮੇਰੇ ਮਨ ਵਿੱਚ ਇਹ ਡਾਊਟ ਸੀ, ਕਿਉਂਕਿ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਨੂੰ ਸ਼ੁਰੂ ਤੋਂ ਹੀ ਮੰਨਦੀ ਹਾਂ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕਰਦੀ ਰਹੀ ਹਾਂ। ਜਦੋਂ ਮੇਰਾ ਚਿੱਤ ਕਰਦਾ ਹੁੰਦਾ ਸੀ ਮੈਂ ਮਹਾਰਾਜ ਦੇ ਘਰ ਜਾ ਕੇ ਸੇਵਾ ਕਰਨੀ, ਤੇ ਮੇਰਾ ਮਨ ਇੱਦਾਂ ਮਹਾਰਾਜ ਦੀ ਕਿਰਪਾ ਵਾਲਾ ਸੀ ਕਿ ਮੈਨੂੰ ਨਾ ਬੰਦੇ ਤੋਂ ਵੇਖ ਕੇ ਪਤਾ ਲੱਗ ਜਾਂਦਾ ਸੀ ਆ ਬੰਦਾ ਐਵੇਂ ਦਾ ਆ, ਕਿ ਮਨ ਵਿੱਚ ਆਵਾਜ਼ ਆ ਜਾਂਦੀ ਸੀ। ਕਹਿੰਦੇ ਵੀ ਮੈਂ ਚਲੋ ਮੇਰਾ ਮੇਰੇ ਘਰਦਿਆਂ ਨੇ ਲੱਭਿਆ ਸੀ ਮੇਰੇ ਵਾਸਤੇ, ਮੈਂ ਉਹਦੇ ਨਾਲ ਰਹੀ, ਪਰ ਮੇਰਾ ਮਨ ਸੀ ਵੀ ਇਹਦੇ ਇਹਦੇ ਕੋਲ ਕੋਈ ਨਾ ਕੋਈ ਇਹ ਇਹ ਲੁਕਾਉਂਦਾ ਆ ਕੋਈ ਚੀਜ਼ ਜ਼ਰੂਰ। ਤੇ ਉਹਨੇ ਕਈ ਵਾਰ ਫੋਨ ਨੂੰ ਰਾਤ ਨੂੰ ਕੋਈ ਆਉਣਾ, ਉਹਨੇ ਉੱਠ ਕੇ ਬਾਹਰ ਚਲੇ ਜਾਣਾ, ਕਿੰਨਾ ਕਿੰਨਾ ਚਿਰ ਫੋਨ ਕਰੀ ਜਾਣਾ, ਕਿਸੇ ਨਾਲ ਝਗੜੀ ਜਾਣਾ। ਮੇਰੇ ਮਨ ਵਿੱਚ ਡਾਊਟ ਜ਼ਰੂਰ ਆਇਆ। ਕਹਿੰਦੇ ਉਹ ਡਾਊਟ ਆਉਣ ਕਰਕੇ ਫਿਰ ਇਹ ਇੱਥੋਂ ਚਲੇ ਗਏ ਵਾਪਸ ਵੀ ਅਸੀਂ ਤੇਰਾ ਉੱਥੇ ਬਣਾਵਾਂਗੇ, ਪਰ ਛੇ ਮਹੀਨੇ ਤੱਕ ਕੋਈ ਗੱਲਬਾਤ ਨਹੀਂ, ਸਾਲ ਹੋ ਗਿਆ ਕੋਈ ਗੱਲਬਾਤ ਨਹੀਂ। ਤੇ ਮੈਂ ਆਉਣ ਵਾਸਤੇ ਕਹਿਣਾ, ਉਹਨਾਂ ਨੇ ਕਹਿਣਾ ਮੈਂ ਦੇਖੂੰਗਾ, ਟਰਾਈ ਕਰੂੰਗਾ, ਮੇਰੇ ਗਲ ਪੈ ਜਾਣਾ। ਕਈ ਵਾਰ ਮੈਂ ਫੋਨ ਕਰਦੀ ਰਹਿਣਾ, ਫੋਨ ਕੋਈ ਨਹੀਂ ਚੱਕਣਾ। ਫਿਰ ਇੱਦਾਂ ਦਾ ਵੀ ਕੰਮ ਹੋ ਗਿਆ ਕਿ ਇੱਕ ਵਾਰ ਮੈਂ ਸੋਚਿਆ ਕਿ ਮੈਂ ਦੇਖਣਾ ਆ ਕਿ ਮੈਨੂੰ ਫੋਨ ਕਿੰਨੀ ਵਾਰ ਇਹ ਕਰਦੇ ਆ। ਕਹਿੰਦੀ ਤਿੰਨ ਮਹੀਨੇ ਹੋ ਗਏ ਕੋਈ ਫੋਨ ਨਹੀਂ ਮੈਨੂੰ ਆਇਆ। ਕਹਿੰਦੀ ਉਦੋਂ ਫਿਰ ਮੈਂ ਆਪਣੇ ਘਰਦਿਆਂ ਨੂੰ ਕੁਛ ਨਹੀਂ ਕਿਹਾ, ਮੈਂ ਹਮੇਸ਼ਾ ਉਹਨਾਂ ਨੂੰ ਇਹ ਕਿਹਾ ਵੀ ਮੈਨੂੰ ਫੋਨ ਆਉਂਦਾ ਮੈਂ ਠੀਕ ਹਾਂ। ਕਹਿੰਦੇ ਫਿਰ ਮੈਂ ਕੁਛ ਨਹੀਂ ਕੀਤਾ, ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨ ਪਰਸੇ। ਕਹਿੰਦੇ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਸੇਵਾ ਕਰਨ ਲੱਗ ਪਈ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਤਾਂ ਮੈਂ ਸੇਵਾ ਕਰਨ ਜਾਂਦੀ ਸਾਂ। ਫਿਰ ਉਸ ਤੋਂ ਬਾਅਦ ਘਰ ਵਿੱਚ ਚੁਪਹਿਰੇ ਸ਼ੁਰੂ ਕਰ ਲਏ। ਕਹਿੰਦੀ ਮੈਂ ਘਰ ਵਿੱਚ ਪੰਜ ਜਪਜੀ ਸਾਹਿਬ ਦੇ ਪਾਠ ਕਰਨੇ, ਦੋ ਪਾਠ ਕਰਨੇ ਚੌਪਈ ਸਾਹਿਬ ਦੇ, ਇੱਕ ਸ੍ਰੀ ਸੁਖਮਨੀ ਸਾਹਿਬ ਦੇ ਸੰਪੂਰਨ ਆਨੰਦ ਸਾਹਿਬ ਦਾ ਪਾਠ ਕਰਨਾ, ਇਵੇਂ ਚੁਪਹਿਰਾ ਕਰਨਾ। ਚੁਪਹਿਰਾ ਕਰਨ ਤੋਂ ਬਾਅਦ ਸਵਾ ਲੱਖ ਮੂਲ ਮੰਤਰ ਦਾ ਜਾਪ ਰੱਖਿਆ ਹੋਇਆ ਸੀ ਗੁਰੂ ਸਾਹਿਬ ਦੀ ਕਿਰਪਾ ਨਾਲ। ਉਸ ਤੋਂ ਬਾਅਦ ਇੱਕ ਸ਼ਬਦ ਦਾ ਮੈਂ ਅਭਿਆਸ ਕਰਦੀ ਸਾਂ। ਉਹ ਕਿਹੜਾ ਸ਼ਬਦ ਸੀ ਖਾਲਸਾ ਜੀ? ਮਹਾਰਾਜ ਦਾ ਚਾਚਰੀ ਛੰਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮਿਆ ਕਾਮੇ, ਜਾਪ ਸਾਹਿਬ ਦੀ ਬਾਣੀ ਵਿੱਚੋਂ। ਸੋ ਇਸ ਤਰ੍ਹਾਂ ਮੇਰਾ ਇੰਨਾ ਕੁ ਨਿਤਨੇਮ ਸੀ ਤੇ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਨੂੰ ਇਹੋ ਕਹਿੰਦੀ ਸਾਂ, ਮਹਾਰਾਜ ਜੇ ਉਹ ਖੋਟਾ ਹੈ ਕਿਸੇ ਪ੍ਰਕਾਰ ਤੇ ਤੁਸੀਂ ਉਹਨੂੰ ਖਰਾ ਕਰ ਦਿਓ, ਮੈਨੂੰ ਉਹਦੀ ਪਿਛਲੀ ਜ਼ਿੰਦਗੀ ਨਾਲ ਕੋਈ ਲੈਣ ਦੇਣ ਨਹੀਂ, ਪਰ ਮੈਂ ਉਹਦੇ ਨਾਲ ਵਿਆਹੀ ਹਾਂ ਤੇ ਜਿੱਦਾਂ ਮੈਂ ਉਹਦੇ ਵਾਸਤੇ ਵਫਾਦਾਰ ਹਾਂ ਉਹ ਵੀ ਮੇਰੇ ਵਾਸਤੇ ਵਫਾਦਾਰ ਹੋਵੇ। ਜਾਂ ਉਹਦਾ ਕੋਈ ਇਹੋ ਜਿਹਾ ਕੋਈ ਗੱਲਬਾਤ ਹੈ ਜਿਹੜੀ ਮੈਨੂੰ ਰਾਜ ਨਹੀਂ ਪਤਾ, ਜਾਂ ਉਹ ਮੇਰੇ ਸਾਹਮਣੇ ਆਵੇ ਤੇ ਮਹਾਰਾਜ ਮੈਂ ਉੱਥੋਂ ਥਿੜਕਾਂਗੀ ਨਹੀਂ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੀ ਹਾਂ, ਤੁਸੀਂ ਕਿਰਪਾ ਕਰੋ। ਕਹਿੰਦੇ ਜਦੋਂ ਮੈਂ ਇੱਦਾਂ ਚੁਪਹਿਰੇ ਕਰਨ ਲੱਗ ਪਈ, ਮੈਂ ਪੰਜ ਚੁਪਹਿਰੇ, ਪੰਜਵਾਂ ਚੁਪਹਿਰਾ ਕਰਨਾ ਸੀ, ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ, ਆਪਣੇ ਆਪ ਫੋਨ ਕੀਤਾ। ਚਾਰ ਮਹੀਨੇ ਬਾਅਦ ਫੋਨ ਆ ਕੇ ਤੇ ਉਹ ਫੋਨ ਤੇ ਉਹਨਾਂ ਨੇ ਨਾ ਮੇਰੇ ਨਾਲ ਰੋ ਕੇ ਗੱਲ ਕੀਤੀ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੰਨਾ ਚਿਰ ਮੈਨੂੰ ਫੋਨ ਨਹੀਂ ਕੀਤਾ, ਮੈਂ ਇਹੀ ਸੀਗਾ ਵੀ ਤੁਸੀਂ ਫੋਨ ਕਰੋਗੇ ਮੈਂ ਫਿਰ ਗੱਲ ਕਰਨੀ ਹੈ, ਹੁਣ ਮੈਂ ਖੁਦ ਫੋਨ ਨਹੀਂ ਕਰਨਾ। ਉਹਨਾਂ ਨੇ ਮੈਨੂੰ ਫੋਨ ਕਰਕੇ ਸਾਰੀ ਗੱਲਬਾਤ ਦੱਸੀ ਵੀ ਮੈਂ ਇੱਦਾਂ ਤੰਗ ਪਰੇਸ਼ਾਨ ਆ, ਵੀ ਬਹੁਤ ਮੈਂ ਫਸਿਆ ਹੋਇਆ। ਤੇ ਉਹਨਾਂ ਨੇ ਸਾਰੀ ਵਾਰਤਾ ਜਦੋਂ ਸੁਣਾਈ ਵੀ ਮੇਰਾ ਇੱਥੇ ਵਿਆਹ ਹੋਇਆ ਹੋਇਆ, ਇੱਕ ਮੈਂ ਇੱਥੇ ਵਿਆਹ ਕਰਾਇਆ ਸੀ, ਵਾਹਿਗੁਰੂ ਜਾਣੇ ਉਹਨੇ ਪੱਕੇ ਹੋਣ ਵਾਸਤੇ ਕਰਾਇਆ, ਵਾਹਿਗੁਰੂ ਜਾਣੇ ਕਾਹਦੇ ਵਾਸਤੇ ਕਰਾਇਆ। ਕਹਿੰਦੇ ਵੀ ਉਹ ਪਰਿਵਾਰ ਹੁਣ ਮੈਨੂੰ ਤੰਗ ਬਹੁਤ ਕਰਦਾ, ਉਹ ਸਾਰਾ ਪਰਿਵਾਰ ਇੱਥੇ ਆ, ਬਹੁਤ ਤੰਗ ਕਰਦਾ, ਮੇਰੇ ਕੋਲ ਜੋ ਮੈਂ ਕਮਾਈ ਕਰਦਾ ਉਹ ਵੀ ਕਈ ਵਾਰ ਖੋਹ ਲੈਂਦੇ, ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦੇ ਆ। ਤੇ ਹੁਣ ਮੈਂ ਕਹਿੰਦਾ ਇੱਥੇ ਬਾਣੀ ਪੜ੍ਹਨੀ ਸ਼ੁਰੂ ਕੀਤੀ, ਇਸ ਕਰਕੇ ਮੈਂ ਤੇਰੇ ਨਾਲ ਗੱਲ ਨਹੀਂ ਕਰਦਾ, ਮੇਰੇ ਕੋਲ ਤੇਰੇ ਨਾਲ ਗੱਲ ਹੁੰਦੀ ਨਹੀਂ, ਤੇ ਮੈਂ ਤੇਰੇ ਨਾਲ ਧੋਖਾ ਕੀਤਾ, ਮੇਰੇ ਪਰਿਵਾਰ ਨੂੰ ਵੀ ਇਹ ਗੱਲ ਦਾ ਨਹੀਂ ਪਤਾ, ਸਿਰਫ ਮੈਨੂੰ ਹੀ ਪਤਾ ਜਾਂ ਤੈਨੂੰ ਪਤਾ। ਤੇ ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਜਦੋਂ ਅਰਦਾਸ ਕੀਤੀ ਸੀ, ਮੈਂ ਇਹੋ ਹੀ ਵੀ ਮਹਾਰਾਜ ਮੈਂ ਉੱਥੋਂ ਥਿੜਕੂੰਗੀ ਨਹੀਂ, ਉਹਦਾ ਸਾਥ ਦਊਂਗੀ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਦੋਂ ਉਹਨਾਂ ਨੇ ਸਾਰੀ ਗੱਲਬਾਤ ਸੁਣਾਤੀ ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਲੜ ਲਾਈ ਆ ਘਰਦਿਆਂ ਨੇ, ਤੇ ਮੈਂ ਇੱਥੋਂ ਭੱਜੂਗੀ ਨਹੀਂ, ਤੁਸੀਂ ਜੋ ਚਾਹੁੰਦੇ ਹੋ, ਤੁਸੀਂ ਕੀ ਚਾਹੁੰਦੇ ਹੋ ਤੁਸੀਂ ਦੱਸੋ। ਉਹ ਕਹਿੰਦੇ ਵੀ ਮੈਂ ਚਾਹੁੰਦਾ ਮੇਰਾ ਇਹਨਾਂ ਤੋਂ ਖਹਿੜਾ ਛੁੱਟ ਜੇ। ਤੇ ਕਹਿੰਦੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਆ ਜਾਓ। ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਤੇ ਇੱਥੇ ਆ ਗਏ। ਜਦੋਂ ਇੱਥੇ ਆਏ, ਇੱਥੇ ਆ ਕੇ ਉਹਨਾਂ ਨੇ ਮੈਨੂੰ ਸਾਰੀ ਵਾਰਤਾ ਟੋਟਲੀ ਸੁਣਾਈ। ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਇਹੀ ਅਰਦਾਸ ਕੀਤੀ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਜੋ ਵੀ ਰਾਜ ਆ, ਜੋ ਵੀ ਕੋਈ ਗੱਲਬਾਤ ਹੈ ਵੀ ਜਾਂ ਤਾਂ ਮੇਰੇ ਸਾਹਮਣੇ, ਤੇ ਗੁਰੂ ਸਾਹਿਬ ਦੀ ਕਿਰਪਾ ਵਰਤੀ ਸ਼ਹੀਦਾਂ ਨੇ ਉਹ ਰਾਜ ਉਹਦਾ ਮੇਰੇ ਸਾਹਮਣੇ ਲਿਆਂਦਾ ਤੇ ਮਹਾਰਾਜ ਦੀ ਕਿਰਪਾ ਨਾਲ ਉਹ ਪੰਜਾਹ ਪਰਸੈਂਟ ਸਹੀ ਸੀ ਤੇ ਪੰਜਾਹ ਪਰਸੈਂਟ ਉਹ ਗਲਤ ਸੀ। ਫਿਰ ਅਸੀਂ ਦੋਵਾਂ ਨੇ ਰਲ ਕੇ ਇੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਸੇਵਾ ਨਿਭਾਈ ਗੁਰੂ ਸਾਹਿਬ ਦੀ ਕਿਰਪਾ ਨਾਲ। ਫਿਰ ਘਰਦਿਆਂ ਨਾਲ ਗੱਲ ਕੀਤੀ, ਸਾਰੀ ਵਾਰਤਾਲਾਪ ਹੋਈ। ਉਸ ਤੋਂ ਬਾਅਦ ਅਸੀਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਇਹੀ ਅਰਦਾਸ ਕੀਤੀ ਕਿ ਮਹਾਰਾਜ ਉਹਨਾਂ ਦਾ ਉਹਨਾਂ ਵੱਲੋਂ ਸਾਡਾ ਖਹਿੜਾ ਛੁੱਟ ਜੇ। ਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਪਹਿਲਾਂ ਪਹਿਲਾਂ ਉਹ ਫੋਨ ਕਰਦੇ ਰਹੇ, ਬਾਅਦ ਵਿੱਚ ਉਹਨਾਂ ਨੇ ਆਪਣੇ ਆਪ ਫੋਨ ਬੰਦ ਕਰਤਾ। ਇਹਨਾਂ ਨੇ ਮੇਰੇ ਇੱਥੋਂ ਸਾਰੇ ਪੇਪਰ ਬਣਾਏ, ਬਾਹਰ ਚਲੇ ਗਏ। ਉੱਥੇ ਜਾ ਕੇ ਇਹਨਾਂ ਨੇ ਮਤਲਬ ਇਹੀ ਡਰਦੇ ਸੀ ਇੱਥੇ ਵੀ ਉਹ ਫਿਰ ਮੈਨੂੰ ਕਹਿਣਗੇ, ਕੁਝ ਰੋਕਣਗੇ ਜਾਂ ਕੁਝ ਮਾਰਨਗੇ, ਧਮਕਾਉਣਗੇ। ਤੇ ਮੈਂ ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਸ਼ਹੀਦਾਂ ਸਿੰਘਾਂ ਦਾ ਆਸਰਾ ਲੈ ਕੇ ਚੱਲੋ, ਤੁਹਾਨੂੰ ਕੋਈ ਹੱਥ ਨਹੀਂ ਲਾਵੇਗਾ। ਕਹਿੰਦੀ ਮੈਂ ਇੱਥੇ ਪਾਠ ਕਰਦੀ ਰਹੀ, ਮੈਂ ਉਹਨਾਂ ਦੇ ਨਾਂ ਦਾ ਵੀ ਜਾਪ ਰੱਖ ਲਿਆ। ਗੁਰੂ ਸਾਹਿਬ ਦੀ ਕਿਰਪਾ ਹੋਈ, ਮਿਹਰ ਹੋਈ, ਤਰਸ ਹੋਇਆ ਕਿ ਉੱਥੇ ਮੇਰੇ ਘਰ ਵਾਲੇ ਨੂੰ ਕਿਸੇ ਨੇ ਤੰਗ ਪਰੇਸ਼ਾਨ ਨਹੀਂ ਕੀਤਾ। ਉੱਥੇ ਜਾ ਕੇ ਉਹਨਾਂ ਮੇਰੇ ਪੇਪਰ ਬਣਾਏ, ਮੈਂ ਵੀ ਬਾਹਰ ਗਈ। ਜਦੋਂ ਉੱਥੇ ਗਈ, ਉੱਥੇ ਜਾ ਕੇ ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ ਕਿ ਮੇਰੇ ਘਰ ਵਾਲੇ ਨੇ ਕਿਹਾ ਕਿਉਂ ਨਾ ਆਪਾਂ ਦੋਵੇਂ ਅੰਮ੍ਰਿਤਧਾਰੀ ਹੋਈਏ, ਵੀ ਗੁਰਸਿੱਖ ਗੁਰੂ ਸਾਹਿਬ ਦੇ ਬਣੀਏ। ਫਿਰ ਮਹਾਰਾਜ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਵਰਤਾਈਆਂ ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਨਾਲ ਸਾਨੂੰ ਜੋੜਿਆ। ਇਹ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸੀ। ਉਹ ਭੈਣ ਕਹਿੰਦੀ ਕਿ ਮੈਂ ਮੈਨੂੰ ਸ਼ੱਕ ਪੈ ਗਿਆ ਸੀ। ਉਹ ਸ਼ੱਕ ਵੇਖੋ ਉਹਦੇ ਮਨ ਵਿੱਚ ਕਿਵੇਂ ਆਇਆ, ਕਿਉਂਕਿ ਉਹ ਪਹਿਲਾਂ ਹੀ ਮਹਾਰਾਜ ਦੀ ਕਿਰਪਾ ਵਾਲੇ ਸੀ। ਤੇ ਸਤਿਗੁਰ ਕਹਿੰਦੇ ਨੇ ਕਿ ਉਹਨਾਂ ਨੂੰ ਕਦੇ ਧੋਖਾ ਨਹੀਂ ਵਿਆਪਦਾ, ਉਹਨਾਂ ਨੂੰ ਕੋਈ ਉਹਨਾਂ ਨਾਲ ਕਦੇ ਕੋਈ ਧੋਖਾ ਨਹੀਂ ਕਰ ਸਕਦਾ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ।
ਮਹਾਰਾਜ ਕਹਿੰਦੇ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਜਿਨ੍ਹਾਂ ਨੂੰ ਉਸ ਵਾਹਿਗੁਰੂ ਦਾ ਓਟ ਆਸਰਾ ਹੁੰਦਾ ਹੈ, ਜਿਨ੍ਹਾਂ ਨੂੰ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸਾਰਾ ਆਸਰਾ ਹੁੰਦਾ ਹੈ ਖਾਲਸਾ ਜੀ, ਉਹਨਾਂ ਦੀ ਓਟ ਵੀ ਵਾਹਿਗੁਰੂ ਹੁੰਦਾ ਹੈ, ਉਹਨਾਂ ਦਾ ਸਹਾਰਾ ਵੀ ਵਾਹਿਗੁਰੂ ਹੁੰਦਾ ਹੈ, ਉਹਨਾਂ ਦਾ ਸਭ ਕੁਝ ਵਾਹਿਗੁਰੂ ਹੁੰਦਾ ਹੈ, ਉਹਨਾਂ ਨਾਲ ਫਿਰ ਵਾਹਿਗੁਰੂ ਧੋਖਾ ਨਹੀਂ ਹੋਣ ਦਿੰਦਾ। ਐਸੀ ਗੁਰੂ ਸਾਹਿਬ ਦੀ ਕਿਰਪਾ ਹੈ। ਖੁਆਰੀ ਉਦੋਂ ਪੱਲੇ ਪੈਂਦੀ ਹੈ ਜਦੋਂ ਮਹਾਰਾਜ ਨੂੰ ਅਸੀਂ ਭੁੱਲ ਜਾਂਦੇ ਹਾਂ। ਤੇ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਵੀ ਮਹਾਰਾਜ ਦੇ ਨਾਮ ਵਿੱਚ ਹੀ ਚੈਨ ਹੈ। ਮਹਾਰਾਜ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਤੁਹਾਡੇ ਨਾਲ ਠੱਗੀਆਂ ਹੀ ਹੋ ਰਹੀਆਂ। ਲਗਾਤਾਰ ਤੁਹਾਨੂੰ ਪੰਜ ਚੋਰ ਠੱਗ ਰਹੇ ਮਹਾਰਾਜ ਦੇ ਨਾਮ ਜਪਣ ਤੋਂ ਬਿਨਾਂ, ਤੁਹਾਡਾ ਨੁਕਸਾਨ ਹੋ ਰਿਹਾ ਮਹਾਰਾਜ ਦੇ ਨਾਮ ਤੋਂ ਬਿਨਾਂ। ਨਿਤ ਮੁਹਿੰਮ ਪੈ ਰਹੀ ਹੈ, ਨਵੇਂ ਤੋਂ ਨਵਾਂ ਨੁਕਸਾਨ, ਨਵੇਂ ਤੋਂ ਨਵਾਂ ਕੰਮ, ਨਵੇਂ ਤੋਂ ਨਵਾਂ ਜੰਜਾਲ ਜਿਹੜਾ ਸਿਰ ਤੇ ਪਈ ਜਾਂਦਾ ਹੈ, ਜਾਂ ਨਵੇਂ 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 ਤੋਂ ਨਵਾਂ ਝੋਰਾ ਪਈ ਜਾਂਦਾ, ਇਹ ਸਾਰਾ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਹੀ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਧੰਨ ਗੁਰੂ ਅਰਜਨ ਦੇਵ ਜੀ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਕਹਿੰਦੇ ਵਾਹਿਗੁਰੂ ਦਾ ਨਾਮ ਜਪੋ ਬੰਦਿਆ, ਜੇ ਤੂੰ ਚਾਹੁੰਦਾ ਤੇਰੇ ਮਨ ਵਿੱਚ ਚੈਨ ਆਵੇ, ਤੇਰੇ ਮਨ ਨੂੰ ਚੈਨ ਆਵੇ, ਟਿਕਾਓ ਆਵੇ, ਖੁਸ਼ੀ ਤੇਰੇ ਮਨ ਵਿੱਚ ਆਵੇ, ਫਿਰ ਵਾਹਿਗੁਰੂ ਦਾ ਨਾਮ ਜਪ। ਬਹੁ ਪ੍ਰਕਾਰ ਖੋਜੈ ਸਭ ਤਾਕੋ ਬਿਖਮ ਨਾ ਜਾਈ ਲੈਣ। ਕਹਿੰਦੇ ਲੋਕ ਤਰਸਦੇ ਫਿਰਦੇ ਨੇ, ਵਾਹਿਗੁਰੂ ਜੀ ਦਾ ਨਾਮ ਲੱਭਦੇ ਫਿਰਦੇ ਨੇ ਜਾਂ ਵਾਹਿਗੁਰੂ ਨੂੰ ਲੱਭਦੇ ਫਿਰਦੇ ਨੇ। ਸਿਰਫ ਇੱਕੋ ਇੱਕ ਸਹਾਰਾ ਤੇ ਇੱਕੋ ਇੱਕ ਰਾਹ ਹੈ ਵਾਹਿਗੁਰੂ ਜੀ ਦਾ ਨਾਮ। ਵਾਹਿਗੁਰੂ ਵਾਹਿਗੁਰੂ ਜਪਣ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਖਾਲਸਾ ਜੀ ਮਨ ਵਿੱਚ ਚੈਨ ਆ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਹੋਰ ਕਿਤੇ ਵੀ ਖਾਲਸਾ ਜੀ ਢੋਈ ਨਹੀਂ ਹੈ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ ਤਿਨ ਪਾਇਓ ਜਿਸ ਕਿਰਪੈਨ। ਪਰ ਜਿਨ੍ਹਾਂ ਤੇ ਕਿਰਪਾ ਵਾਹਿਗੁਰੂ ਦੀ ਹੁੰਦੀ ਹੈ, ਉਹਨਾਂ ਨੂੰ ਹੀ ਇਹ ਨਾਮ ਜਿਹੜਾ ਮਹਾਰਾਜ ਦੀ ਕਿਰਪਾ ਨਾਲ ਮਿਲਦਾ ਹੈ, ਫਿਰ ਉਹਨਾਂ ਦੇ ਹਿਰਦੇ ਵਿੱਚ ਹੀ ਚੈਨ ਆਉਂਦਾ, ਨਹੀਂ ਤੇ ਲੋਕਾਈ ਜਲਦੀ ਫਿਰਦੀ ਹੈ, ਤਪਦੀ ਫਿਰਦੀ ਹੈ, ਅੰਦਰ ਖਾਲਸਾ ਜੀ ਸੜੇ ਹੋਏ ਨੇ, ਖੋਟੀ ਮੱਤ ਮੱਤ ਜਿਹੜੀ ਉਪਜ ਜਾਂਦੀ ਹੈ ਤੇ ਕਈ ਪ੍ਰਕਾਰ ਦੇ ਉਹਨਾਂ ਨਾਲ ਧੋਖੇ ਹੋਈ ਜਾਂਦੇ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ। ਤੇ ਉਹ ਭੈਣ ਕਹਿੰਦੀ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਏਡਾ ਕੁਝ ਦੇ ਕੇ ਨਵਾਜਿਆ, ਗੁਰਸਿੱਖੀ ਦਿੱਤੀ, ਸਤਿਗੁਰੂ ਦੀ ਕਿਰਪਾ ਸਦਕਾ ਹੁਣ ਮੇਰੇ ਬੱਚੇ ਨੇ, ਅਸੀਂ ਇੱਥੇ ਸੈੱਟ ਹਾਂ, ਸਾਰਾ ਕੁਝ ਸ਼ਹੀਦਾਂ ਸਿੰਘਾਂ ਦਾ। ਕਹਿੰਦੀ ਅੱਜ ਵੀ ਕੋਈ ਔਕੜ ਆਉਂਦੀ ਆ ਤੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਚੁਪਹਿਰੇ ਸੁੱਖਦੇ ਹਾਂ, ਸੇਵਾ ਨਿਭਾਉਂਦੇ ਹਾਂ, ਰਲ ਕੇ ਬਾਣੀ ਪੜ੍ਹਦੇ ਹਾਂ, ਜਾਪ ਕਰਦੇ ਹਾਂ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਬੇਅੰਤ ਕਿਰਪਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਬੇਅੰਤ ਕਿਰਪਾ ਹੈ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਦਾ ਹੀ ਦਿਆਲੂ ਕਿਰਪਾਲੂ ਨੇ। ਕੋਈ ਝੁਕ ਕੇ ਵੇਖ ਲਵੇ, ਸਤਿਗੁਰੂ ਝੋਲੀ ਜ਼ਰੂਰ ਭਰਦੇ। ਸੋ ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।